ਲੋਕ ਸਭਾ ਚੋਣਾਂ ਦੇ ਵਿੱਚ ਗਿਣਤੀ ਦੇ ਹੀ ਦਿਨ ਬਚੇ ਨੇ ਤੇ ਉਮੀਦਵਾਰ ਆਪਣਾ ਆਪਣਾ ਦਮਖਮ ਲਗਾਉਣ ਦੇ ਵਿੱਚ ਲੱਗੇ ਹੋਏ ਨੇ, ਪਿੰਡ ਪਿੰਡ ਜਾ ਕੇ ਵਰਕਰਾਂ ਦੇ ਨਾਲ ਮੀਟਿੰਗ ਕਰ ਰਹੇ ਨੇ। ਇਸੇ ਕੜੀ ਤਹਿਤ ਡਾਕਟਰ ਅਮਰ ਸਿੰਘ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਿਆਂ ਦੇ ਵਿੱਚ ਤੂਫਾਨੀ ਮੀਟਿੰਗਾਂ ਕਰਦੇ ਹੋਏ ਦਿਖਾਈ ਦਿੱਤੇ। ਇਸ ਦੇ ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਹੈ ਕਿ ਜੇਕਰ ਪੰਜਾਬ ਦੇ ਵਿਕਾਸ ਦਾ ਕੰਮ ਕਰਾਉਣਾ ਹੈ ਤਾਂ ਸੱਤਾ ਦੇ ਵਿੱਚੋਂ ਭਾਜਪਾ ਨੂੰ ਹਟਾਉਣਾ ਪਏਗਾ ਤੇ ਮੈਂ ਹਮੇਸ਼ਾ ਸੰਸਦ ਦੇ ਵਿੱਚ ਰਹਿ ਕੇ ਇਹਨਾਂ ਦੇ ਖਿਲਾਫ ਲੜਾਈ ਵੀ ਲੜਦਾ ਰਿਹਾ ਹਾਂ।
ਇਹ ਤਾਂ ਲੱਗਦਾ ਸਾਰੇ ਵਿਧਾਨ ਸਭਾ ਦੀ ਮੀਟਿੰਗ ਆ, ਘੱਟੋ ਘੱਟ ਹਜ਼ਾਰ ਆਦਮੀ ਆਇਆ ਹੋਊਗਾ ਔਰ ਲੋਕਾਂ ਦਾ ਉਤਸ਼ਾਹ ਦੇਖੋ ਕਾਂਗਰਸ ਪਾਰਟੀ ਲਈ ਔਰ ਡਾਕਟਰ ਅਮਰ ਸਿੰਘ ਲਈ। ਤੇ ਇਹ ਬਿਲਕੁਲ ਇਹ ਸਪਸ਼ਟ ਹੈ ਕਿ ਅਸੀਂ ਫਤਿਹਗੜ੍ਹ ਸਾਹਿਬ ਵਾਲੀ ਪਾਰਲੀਮੈਂਟ ਵੀ ਜਿੱਤਾਂਗੇ ਔਰ ਆ ਵਿਧਾਨ ਸਭਾ ਵੀ ਬਹੁਤ ਵੱਡੀ ਲੀਡ ਤੇ ਜਿੱਤਾਂਗੇ।
ਆਪ ਪੂਰਾ ਵਿਸ਼ਵਾਸ ਦਵਾਇਆ ਜਨਾਬ ਵਾਸੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਉਹ ਤੇ ਕਹਿ ਰਹੇ ਆ ਕਿ ਫਿਕਰ ਹੀ ਨਾ ਕਰੋ, ਅਸੀਂ ਬਿਲਕੁਲ ਕੰਮ ਸਿਰੇ ਤੇ ਲਾ ਦਿਆਂਗੇ।
ਲੋਕਾਂ ਨੂੰ ਕੋਈ ਅਪੀਲ ਕਰਦੇ?
ਅਪੀਲ ਕਰਦੇ ਆ ਕਿ ਸਾਹਿਬ ਦੇਖੋ, ਗੱਲ ਸਮਝਣ ਵਾਲੀ ਆ, ਮੋਦੀ ਨੂੰ ਭਾਜਪਾ ਨੂੰ ਲਾਹੁਣਾ ਬਹੁਤ ਜ਼ਰੂਰੀ ਆ ਪੰਜਾਬ ਦੇ ਹਿੱਤ 'ਚ, ਔਰ ਦੂਸਰਾ ਕਾਂਗਰਸ ਕੱਲੀ ਪਾਰਟੀ ਆ ਜਿਹੜੀ ਲੜਾਈ ਕਰ ਸਕਦੀ ਆ, ਔਰ ਡਾਕਟਰ ਅਮਰ ਸਿੰਘ ਪੜ੍ਹਿਆ ਲਿਖਿਆ ਕੈਂਡੀਡੇਟ ਆ, ਪੰਜ ਸਾਲ ਉੱਥੇ ਉਹਨਾਂ ਨਾਲ ਲੜਾਈ ਕਰਦਾ ਰਿਹਾ, ਉਹਨੂੰ ਡਾਕਟਰ ਅਮਰ ਸਿੰਘ ਨੂੰ ਵੋਟ ਪਾਓ, ਇੱਕ ਨੰਬਰ ਦਾ ਹੀ ਬਟਨ, ਉਹਦੇ ਵੋਟ ਬਟਨ ਦਬਾਓ।
ਠੀਕ ਹੈ ਜੀ।
ਜਿਵੇਂ ਜਿਵੇਂ ਚੋਣ ਪ੍ਰਚਾਰ ਭਖ ਰਿਹਾ ਹੈ ਔਰ ਇੱਕ ਤਰੀਕ ਨੇੜੇ ਆ ਰਹੀ ਹੈ, ਤੁਸੀਂ ਦੇਖ ਰਹੇ ਹੋ ਕਿ ਪੂਰੇ ਦੇਸ਼ ਦੇ ਵਿੱਚ, ਪੰਜਾਬ 'ਚ ਔਰ ਖਾਸ ਤੌਰ ਤੇ ਫਤਿਹਗੜ੍ਹ ਸਾਹਿਬ ਦੇ ਹਲਕੇ ਦੇ ਵਿੱਚ ਲੋਕਾਂ ਦਾ ਰੁਝਾਨ ਲਗਾਤਾਰ ਕਾਂਗਰਸ ਪਾਰਟੀ ਵੱਲ ਵੱਧ ਰਿਹਾ ਹੈ। ਤੁਸੀਂ ਪਿਛਲੇ ਪੰਜ ਛੇ ਦਿਨ ਤੋਂ ਦੇਖ ਰਹੇ ਹੋ ਕਿ ਹਰੇਕ ਰੈਲੀ ਸਾਡੀ ਜਿਹੜੀ ਪਿੰਡ ਦੀ ਮੀਟਿੰਗ ਹੈ, ਉਹ ਰੈਲੀਆਂ 'ਚ ਕਨਵਰਟ ਹੋ ਰਹੀ ਹੈ। ਲੋਕਾਂ ਦੇ ਵਿੱਚ, ਖਾਸ ਤੌਰ ਤੇ ਮਹਿਲਾਵਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਰਾਹੁਲ ਗਾਂਧੀ ਜੀ ਦਾ ਬਹੁਤ ਵੱਡਾ ਕਰੇਜ ਹੈ ਔਰ ਮਨਰੇਗਾ ਵਰਕਰਾਂ ਦੇ ਵਿੱਚ ਕਾਂਗਰਸ ਦੇ ਪ੍ਰਤੀ ਬਹੁਤ ਵੱਡਾ ਜਿਹੜਾ ਆ ਉਤਸ਼ਾਹ ਆ। ਜਿਹੜੀ ਆਟਾ ਦਾਲ ਸਕੀਮ ਦੋ ਰੁਪਈਏ ਕਿਲੋ ਕਣਕ ਵਾਲੀ Food Security Act scheme doctor Manmohan Singh ji ਨੇ ਦਿੱਤੀ ਸੀ, ਉਹਦਾ ਬਹੁਤ ਵੱਡਾ ਅਸਰ ਹੈ। ਮਨਰੇਗਾ ਦਾ ਅਸਰ ਹੈ, ਜਿਹੜਾ ਢਾਈ ਸੌ ਰੁਪਈਏ ਤੋਂ ਪੰਦਰਾਂ ਸੌ ਅਸੀਂ ਪੈਨਸ਼ਨ ਕੀਤੀ ਸੀ ਔਰ ਜਿਹੜੀ ਪੰਦਰਾਂ ਹਜ਼ਾਰ ਤੋਂ ਇਕਵੰਜਾ ਹਜ਼ਾਰ ਸ਼ਗਨ ਸਕੀਮ ਕੀਤੀ ਸੀ, ਜਿਹੜਾ ਮਹਿਲਾਵਾਂ ਦਾ ਕਿਰਾਇਆ ਮਾਫ ਕੀਤਾ ਸੀ ਬੱਸਾਂ ਦਾ, ਔਰ ਜਿਹੜਾ ਅਸੀਂ ਫੀਸਾਂ, ਵਰਦੀਆਂ, ਆਪਣੇ cycle, mobile phone, mid day meal, ਜੋ ਅਸੀਂ ਕਾਪੀਆਂ ਕਿਤਾਬਾਂ ਜੋ ਪੜ੍ਹਨ ਵਾਲੇ ਬੱਚਿਆਂ ਦੇ ਲਈ ਫ੍ਰੀ ਕੀਤਾ ਸੀ। ਅੱਜ ਲੋਕ ਮਹਿਸੂਸ ਕਰਦੇ ਨੇ ਕਿ ਅੱਜ ਤੱਕ ਜੋ ਕੁਝ ਕੀਤਾ ਆ ਆਮ ਵਿਅਕਤੀ ਤੇ ਗਰੀਬ ਵਿਅਕਤੀ ਲਈ, ਉਹ ਕਾਂਗਰਸ ਨੇ ਕੀਤਾ ਆ, ਤੇ ਜੇ ਜੇ ਕੁਝ ਖੋਇਆ ਆ ਕਿਸੇ ਨੇ ਤਾਂ ਉਹ ਆਮ ਆਦਮੀ ਪਾਰਟੀ ਨੇ। ਲੋਕਾਂ ਦੀ ਕਣਕ ਚਾਰ ਚਾਰ ਮਹੀਨੇ ਦੀ ਖੋਹ ਲਈ, ਤੀਹ ਕਿਲੋ ਕਣਕ ਮਿਲਦੀ ਸੀ ਛੇ ਮਹੀਨੇ ਦੀ ਇੱਕ ਜਣੇ ਨੂੰ, ਉਹਨੂੰ ਪੰਜ ਕਿਲੋ ਦਿੱਤੀ ਹੈ। ਔਰ ਮਨਰੇਗਾ ਦਾ ਜਿਹੜਾ ਵਰਕ, ਜਿਹੜੀ ਇੱਕ ਇੱਕ ਵਾਰੀ ਸਵੇਰੇ ਹਾਜ਼ਰੀ ਲੱਗਦੀ ਸੀ, ਉਹ ਹਾਜ਼ਰੀ ਇਹਨਾਂ ਨੇ ਫੋਟੋ ਖਿੱਚ ਕੇ ਨੈੱਟ ਦਾ ਇੱਕ ਸਹਾਰਾ ਲੈ ਕੇ ਇੱਕ ਵਾਰੀ ਸਵੇਰੇ, ਇੱਕ ਵਾਰੀ ਦੁਪਹਿਰੇ ਸਾਡੀਆਂ ਬਜ਼ੁਰਗ ਮਾਵਾਂ ਤੇ ਬਜ਼ੁਰਗਾਂ ਦੀ ਇਹ ਫੋਟੋ ਖਿੱਚਦੇ ਨੇ, ਨੈੱਟ ਨਹੀਂ ਚੱਲਦਾ, ਆਈਡੀ ਨਹੀਂ ਚੱਲਦੀ, ਉਹ ਪੰਦਰਾਂ ਦਿਨ ਕੰਮ ਕਰ ਜਾਂਦੇ ਨੇ ਔਰ ਉਹਨਾਂ ਦੀ ਹਾਜ਼ਰੀ, ਉਹਨਾਂ ਦੀ ਆਨਲਾਈਨ ਹਾਜ਼ਰੀ ਸਿਰਫ ਸੱਤ ਜਾਂ ਅੱਠ ਦਿਨ ਦੀ ਰਹਿ ਜਾਂਦੀ ਹੈ। ਇੰਨੇ ਦੁਖੀ ਨੇ ਲੋਕ ਕਿ ਤੁਸੀਂ ਕਹਿ ਨਹੀਂ ਸਕਦੇ ਕੁਝ, ਕਿਉਂਕਿ ਜੋ ਦਿੱਤਾ ਸੀ ਉਹਨਾਂ ਤੋਂ ਵੱਡੇ ਮੋਦੀ ਨੇ ਔਰ ਛੋਟਾ ਮੋਦੀ ਭਗਵੰਤ ਮਾਨ, ਇਹਨਾਂ ਨੇ ਉਹਨਾਂ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਆ, ਬੇਈਮਾਨੀ ਕੀਤੀ, ਧਰੋਹ ਕਮਾਇਆ।